ਪੰਜ ਸੌ ਤਿੰਨ।
ਤਿੰਨ ਹਜ਼ਾਰ ਪੰਜ ਸੌ ਦੋ। ਹੋਰ ਲਾਉਣੀ ਸੀ ਬੋਲੀ? ਚਾਰ ਲੱਖ ਤਿੰਨ ਹਜ਼ਾਰ ਪੰਜ ਸੌ ਤਿੰਨ ਜੀ।
ਦਾਇਰੇ ਚ ਪਾਣੀ ਦੇਣਾ ਦਾਇਰੇ ਚ।
ਪਾਣੀ ਤਾਂ ਦੇਖੋ ਲੈਣਾ ਹੀ ਹੈ ਇਹਦਾ ਕੋਈ ਵੀ।
ਪਾਣੀ ਦਾ ਬੋਰ ਹੈ ਨਹੀਂ ਉੱਧਰ।
ਜ਼ਮੀਨ ਥੋੜੀ ਲਾਉਂਗੇ।
ਨਾ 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 ਨਾ, ਅੱਗੇ ਬੋਰ ਕਰਾਇਆ ਗਿਆ, ਅੱਗੇ ਬੋਰ ਹੋਇਆ ਹੋਇਆ ਤਾਂ ਪਹਿਲਾਂ ਬੋਰ ਖੜਾ ਉੱਥੇ ਪੱਟੋ ਹੋਇਆ ਹੋਇਆ, ਮੈਂ ਲੈ ਆਂਦਾ ਜੀ। ਮੈਂ ਤੁਹਾਨੂੰ ਮੌਕੇ ਤੇ ਕਢਾਉਂ।
ਕਿਉਂ ਕੱਢੇਗਾ ਬਾਹਰ? ਇਹਨਾਂ ਨੂੰ ਕੱਢਣ ਵਾਲਾ ਬੋਲਿਆ ਨਹੀਂ। ਦੇਖੋ ਸੈਕਟਰੀ ਸਾਹਿਬ, ਮੈਨੂੰ ਕਹਿੰਦੇ ਗਾਣਾ ਕਹਿਣਗੇ।
ਏਕੜ ਪੰਜ ਕਨਾਲ ਅਠਾਰਾਂ ਮਰਲੇ ਦਾ ਜੀ। ਜਨਰਲ ਪਲਾਟ ਹੈ ਜੀ ਇਹ। ਸਰਕਾਰੀ ਬੋਲੀ ਹੈਗੀ ਹੈ ਜੀ ਤਿੰਨ ਲੱਖ ਜੀ। ਹਜ਼ਾਰ ਪੰਜ ਸੌ ਜਸਵੰਤ ਸਿੰਘ ਵੱਲੋਂ ਜੀ ਇੱਕ। ਹਾਂਜੀ, ਨੌ ਲੱਖ ਨੱਬੇ ਹਜ਼ਾਰ ਪੰਜ ਸੌ ਦੋ। ਹਾਂਜੀ।
ਪਿੰਡ ਹੰਬੋਵਾਲ ਬੇਟ ਦੀ ਵੀਹ ਏਕੜ ਪੰਚਾਇਤੀ ਜ਼ਮੀਨ ਦੀ ਅੱਜ ਬੋਲੀ ਹੋਈ। ਜਾਣਕਾਰੀ ਮੁਤਾਬਕ ਬੀਡੀਪੀਓ ਦਫ਼ਤਰ ਵਿਖੇ ਹੰਬੋਵਾਲ ਪਿੰਡ ਦੀ ਪੰਚਾਇਤੀ ਬੋਲੀ ਨੇ ਰਿਕਾਰਡ ਤੋੜ ਦਿੱਤੇ ਤੇ ਅੜੀ ਪੁਗਾਉਣ ਦੇ ਚੱਕਰ ਵਿੱਚ ਬੋਲੀ ਦੀ ਕੀਮਤ ਦੁੱਗਣੀ ਹੋਈ। ਬੀਡੀਪੀਓ ਰੁਪਿੰਦਰ ਕੌਰ ਦੀ ਦੇਖਰੇਖ ਹੇਠ ਵੀਹ ਏਕੜ ਪੰਚਾਇਤੀ ਜ਼ਮੀਨ ਦੀ ਬੋਲੀ ਹੋਈ, ਜਿਸ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਸਭ ਤੋਂ ਮਹਿੰਗੀ ਬੋਲੀ ਸਾਢੇ ਤਿੰਨ ਏਕੜ ਦੇ ਪਲਾਟ ਦੀ ਹੋਈ। ਅੜੀ ਪੁਗਾਉਣ ਦੇ ਚੱਕਰ ਵਿੱਚ ਮਾਹੌਲ ਵੱਡਾ ਤਣਾਅਪੂਰਨ ਸੀ ਅਤੇ ਬਲਾਕ ਪੰਚਾਇਤ ਵਿਭਾਗ ਦੇ ਵੱਲੋਂ ਮੌਕੇ ਤੇ ਪੁਲਿਸ ਕਰਮਚਾਰੀ ਵੀ ਮੌਜੂਦ ਸਨ। ਬੋਲੀ ਦੌਰਾਨ ਭਾਵੇਂ ਮਾਮੂਲੀ ਤਕਰਾਰਬਾਜ਼ੀ ਹੋਈ, ਪਰ ਸ਼ਾਂਤੀਪੂਰਵਕ ਢੰਗ ਨਾਲ ਬੋਲੀ ਦਾ ਕੰਮ ਨੇਪਰੇ ਚੜ੍ਹ ਗਿਆ। ਪਿੰਡ ਦੀ ਸਰਪੰਚ ਪਵਨਦੀਪ ਕੌਰ ਨੇ ਦੱਸਿਆ ਕਿ ਜੋ ਇਸ ਵਾਰ ਪੰਚਾਇਤੀ ਬੋਲੀ ਰਿਕਾਰਡ ਤੋੜ ਹੋਈ ਹੈ ਅਤੇ ਜੋ ਵੱਧ ਮਾਲੀਆ ਇਕੱਠਾ ਹੋਇਆ ਹੈ, ਉਸ ਨਾਲ ਪਿੰਡ ਦੇ ਵਿਕਾਸ ਕਰਵਾਵਾਂਗੇ। ਉਹਨਾਂ ਪੰਚਾਇਤੀ ਜ਼ਮੀਨ ਲੈਣ ਵਾਲੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਖੇਤਾਂ ਵਿੱਚ ਖੜੇ ਕਿਸੇ ਵੀ ਦਰਖਤ ਨੂੰ ਨੁਕਸਾਨ ਨਾ ਪਹੁੰਚਾਇਆ ਜਾਵੇ ਅਤੇ ਜੇਕਰ ਕਿਸੇ ਨੇ ਦਰਖਤ ਕੱਟੇ ਜਾਂ ਉਹਨਾਂ ਨੂੰ ਨੁਕਸਾਨ ਪਹੁੰਚਾਇਆ, ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਮੈਂ ਪਵਨਦੀਪ ਕੌਰ, ਸਰਪੰਚ ਹੰਬੋਵਾਲ ਬੇਟ। ਸਾਡੇ ਪਿੰਡ ਦੀ ਅੱਜ ਪੰਚਾਇਤ ਦੀ ਜ਼ਮੀਨ ਦੀ ਬੋਲੀ ਹੋਈ ਹੈ, ਵਧੀਆ ਸ਼ਾਂਤੀਪੂਰਵਕ ਹੋ ਗਈ ਬੋਲੀ, ਵਧੀਆ ਰੇਟ ਤੇ ਹੋਈ ਆ ਤੇ ਇਸ ਪੈਸੇ ਨਾਲ ਅਸੀਂ ਪਿੰਡ ਦਾ ਵਿਕਾਸ ਵਧੀਆ ਕਰਾਂਗੇ। ਅੱਗੇ ਵੀ ਕੰਮ ਚੱਲ ਰਹੇ ਆ, ਹੋਰ ਵੀ ਵਧੀਆ ਕੰਮ ਕਰਾਂਗੇ ਜੋ ਹੈ। ਤੇ ਸਭ ਸਭ ਤੋਂ ਮਹਿੰਗੀ ਬੋਲੀ ਇੱਕ ਲੱਖ ਚੌਦਾਂ ਹਜ਼ਾਰ ਦੀ ਜਿਹੜੀ ਬੋਲੀ ਹੋਈ, ਤਿੰਨ ਕਿੱਲਿਆਂ ਦੀ ਹੋਈ ਹੈ।
ਤੇ ਸਭ ਤੋਂ ਮਹਿੰਗੀ ਬੋਲੀ ਕਿਹੜੀ? ਇੱਕ ਲੱਖ ਚੌਦਾਂ ਹਜ਼ਾਰ ਪ੍ਰਤੀ ਏਕੜ ਜੀ।
ਹਾਂਜੀ, ਪ੍ਰਤੀ ਏਕੜ।
ਇਹਦਾ ਮੁਨਾਫਾ ਹੋਇਆ ਪਿੰਡ 'ਚ ਕੀ ਕੀ ਵਿਕਾਸ ਕਾਰਜ ਹੋਣੇ ਤੁਹਾਡੇ ਜਿਹੜੇ ਜਿਹੜੇ ਵੱਧ ਪੈਸੇ ਹੋਏ ਆ, ਵੱਟੇ ਗਏ?
ਹਾਂਜੀ, ਇਹਦੇ
ਤੇ ਵਿਕਾਸ ਜੀ, ਜਿਹੜਾ ਕੋਈ ਵੀ ਕੰਮ ਵਧੀਆ ਪਿੰਡ ਦਾ ਅਗਰ ਰਹਿਣ ਵਾਲੇ ਕੰਮ ਰਹਿੰਦੇ ਆ, ਅਸੀਂ ਉਹ ਕੰਮ ਪੂਰੇ ਕਰਾਂ, ਅਧੂਰੇ ਕੰਮ ਪੂਰੇ ਕਰਾਂਗੇ।
ਜੋ ਕੰਮ ਰਹਿੰਦੇ ਆ, ਅਸੀਂ ਉਹ ਕੰਮ ਕਰਾਂਗੇ। ਕੰਮ ਅੱਗੇ ਵੀ ਚੱਲਦੇ ਨੇ, ਜੋ ਹੋਰ ਰਹਿੰਦੇ ਤੇ ਉਹ ਵੀ ਕਰਾਂਗੇ ਹੁਣ ਅਸੀਂ।
ਸਾਡੇ ਪਿੰਡ ਕੰਮ ਜਿੰਨੇ ਕਿਸੇ ਪਿੰਡ ਪੰਚਾਇਤ 'ਚ ਕੰਮ ਨਹੀਂ ਚੱਲਦਾ, ਸਾਡਾ ਸ਼ੁਰੂ ਤੇ ਜਦ ਤੇ ਬਣੀ ਹੈ ਪੰਚਾਇਤ, ਜਿੱਦੇ ਕੰਮ ਚੱਲ ਰਿਹਾ ਹੈ।
ਠੀਕ ਹੈ।
ਹਾਂਜੀ। ਤੇ
ਮੇਨ ਮੇਨ ਕਿਹੜੇ ਕਿਹੜੇ ਸਰਕਾਰ ਵੱਲੋਂ ਵੀ ਪੈਸੇ ਆਦੇ ਤੁਹਾਨੂੰ?
ਸਰਕਾਰ ਵੱਲੋਂ ਵੀ ਸਾਨੂੰ ਪੰਦਰਵੇਂ ਵਿੱਤ ਦੇ ਆਏ ਸੀਗੇ ਪੈਸੇ ਸੀਗੇ ਜੀ, ਉਹਦੇ ਸੀਵਰੇਜ ਵਗੈਰਾ, ਸੜਕਾਂ ਗਲੀਆਂ ਦਾ ਕੰਮ ਚੱਲ ਰਿਹਾ ਹੈ ਤੇ ਗਾਹਾਂ ਵੀ ਹੋਰ ਵੀ ਕੰਮ ਜਿਵੇਂ ਜਿਵੇਂ ਸਾਡੇ।
ਇਹ ਇੰਨੀ ਮਹਿੰਗੀ ਜਾਣ ਦਾ ਬੋਲੀ ਕੀ ਕਾਰਨ ਹੋਇਆ ਕੀ ਜੀ ਅੱਜ?
ਬਸ ਇਹ ਚਾਹਵਾਨ ਵੱਧ ਸੀਗੇ, ਜਿੱਦਾਂ ਕਹਿਣ ਦਾ ਮਤਲਬ ਇਹੀ ਹੈ ਜੀ।
ਆ ਚਾਹਵਾਨ ਵੱਧ।
ਆਪ ਤੇ ਚਾਹਵਾਨ ਵੱਧ ਸੀਗੇ ਤੇ ਵੱਧ ਹੋਇਆ। ਬਾਕੀ ਸਾਡੀ ਇੱਕ ਬੇਨਤੀ ਜ਼ਰੂਰ ਆ ਵੀ ਹੁਣ ਜੇ ਬੋਲੀ ਲਿੱਤੀ ਹੈ ਜਿਨ੍ਹਾਂ ਨੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ ਦਰਖਤਾਂ ਨੂੰ ਕੋਈ ਨੁਕਸਾਨ ਨਾ ਪਹੁੰਚਾਇਓ, ਦਰਖਤ ਵਿੱਚੋਂ ਬਹੁਤ ਵੱਢ ਹੋ ਰਹੇ ਆ। ਪਿਛਲੇ ਅਹ, ਸਮਿਆਂ ਦੇ ਵਿੱਚ ਵੀ ਦਰਖਤ ਅਸੀਂ ਉੱਥੋਂ ਨਾ ਜਾ ਕੇ ਚੱਕ ਕੇ ਕਈ ਵਾਰ ਦੋ ਵਾਰ ਤਾਂ ਅਸੀਂ ਲੈ ਕੇ ਆਏ ਚੱਕ ਕੇ ਜੀ, ਉਹ ਦਰਖਤ ਵੱਢ ਵੱਢ ਕੇ ਸਿੱਟੀ ਜਾਂਦੇ ਆ ਜੀ।
ਦਰਖਤ ਵੱਢਣ ਵਾਲੇ ਤੇ ਤੁਸੀਂ ਕੋਈ ਕਾਰਵਾਈ ਨਹੀਂ ਕਰਵਾਈ ਪੰਚਾਇਤ ਵੱਲੋਂ?
ਅਸੀਂ ਇੱਕ ਦੋ ਵਾਰੀ ਜਿੱਦਾਂ ਪਿੰਡ ਤੌਰ ਤੇ ਪਰ ਕਰ ਲਾ ਜਾਂਦੇ ਜੀ, ਆ ਛੱਡੋ ਚਲੋ ਕੋਈ ਨਹੀਂ, ਇੱਕ ਵਾਰੀ ਰਹਿਣ ਤੋਂ ਫਲਾਨਾ ਢਿਮਕਾਨਾ, ਸਾਡੇ ਕੋਲ ਫੋਟੋ ਵੀ ਹੈਗੀਆਂ।
ਹੋ ਗਏ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ, ਮਤਲਬ ਉਹ ਤਾਂ ਅਲਰਟ ਤਾਂ ਕੀਤਾ ਸੀ।
ਅਲਰਟ ਕੀਤਾ ਸੀਗਾ ਤੇ ਹੁਣ ਅੱਗੇ ਤੇ ਵੀ ਕਹਿੰਦੇ ਆ ਵੀ ਚਲੋ ਪਿੰਡ 'ਚ ਆਪਣਾ ਪਿਆਰ ਮੁਹੱਬਤ ਰਹੇ, ਬਸ ਦਰਖਤਾਂ ਤੇ ਬੇਨਤੀ ਹੈ ਵੀ ਕੋਈ ਦਰਖਤਾਂ ਨੂੰ ਹੱਥ ਨਾ ਪੰਚਾਇਤੀ ਜ਼ਮੀਨ ਤੇ।
ਜਿਹੜੇ ਪੰਚਾਇਤੀ ਜ਼ਮੀਨ ਤੱਕ ਜੀ ਕਿੰਨੇ ਦੀ ਬੋਲੀ ਗਈ ਆ, ਕਿੰਨੇ ਪੈਸੇ ਆ ਜੀ ਜਿਹੜੇ ਜਮ੍ਹਾਂ ਕਰਾਏ?
ਹੰਬੋਵਾਲ ਗ੍ਰਾਮ ਪੰਚਾਇਤ ਦੀ ਬੋਲੀ ਸੀ ਜੀ, ਅੱਜ ਵੀਡੀਓ ਦਫ਼ਤਰ 'ਚ ਰੱਖੀ ਹੋਈ ਸੀ ਜੀ। ਇਹ ਵੀਹ ਏਕੜ ਦੀ ਸੀ।
ਟੋਟਲ ਹੈ ਜੀ, ਟੋਟਲ ਦੋ ਲੱਖ ਉਣੰਜਾ ਹਜ਼ਾਰ ਤਿੰਨ ਸੌ ਦੀ ਹੋਈ।
ਟੋਟਲ ਜਿਹੜੀ ਬੋਲੀ ਸੀ ਪੈਂਤੀ ਕਿੱਲੇ ਸੀ ਜੀ, ਚੌਵੀ ਹਜ਼ਾਰ ਚੁਰਾਨਵੇਂ ਹਜ਼ਾਰ ਤਿੰਨ ਸੌ ਦੀ ਹੋਈ ਹੈ ਜੀ। ਅੱਜ ਵੀਹ ਏਕੜ ਦੀ ਅੱਜ ਕੀਤੀ ਹੈ।
ਅੱਜ ਵੀਹ ਏਕੜ ਦੀ ਹੋਈ ਹੈ।
ਹਾਂਜੀ, ਅਠਾਰਾਂ ਅਠਾਰਾਂ ਲੱਖ ਕੁਛ ਦੀ ਹੋਈ ਹੈ ਜੀ।
ਪਿਛਲੇ ਸਾਲ ਕਿੰਨੀ ਬੋਲੀ ਸੀ ਜੀ, ਐਤਕੀ ਕਿੰਨਾ ਮੁਨਾਫਾ ਹੋਇਆ ਜੀ?
ਪਿਛਲੇ ਸਾਲ ਟੋਟਲ ਬਾਰਾਂ ਲੱਖ ਕੁਛ ਦੀ ਸੀ ਜੀ। ਹਾਂਜੀ।
ਐਤਕੀ ਐਤਕੀ ਕਿੰਨੇ?
ਐਤਕੀ ਡਬਲ ਹੀ ਹੋ ਗਈ ਸੀ।
ਡਬਲ ਹੋ ਡਬਲ ਹੋਣ ਦਾ ਕਾਰਨ ਕੀ ਹੋਇਆ ਜੀ ਇਹਦੇ 'ਚ?
ਇਹ ਤਾਂ ਪੰਚਾਇਤ ਹੀ ਦੱਸ ਸਕਦੀ ਹੈ ਜੀ।
ਚਾਹਵਾਨ ਜ਼ਿਆਦਾ ਤੇ ਜੀ ਐ ਕਹਿ ਦੋ।
ਹਾਂ, ਚਲੋ ਚਾਹਵਾਨ ਜ਼ਿਆਦਾ ਸਮਝ ਲਓ ਜੀ।
ਸ਼ਾਂਤਮਈ ਢੰਗ ਨਾਲ ਬੋਲੀ ਹੋਊਗੀ ਜੀ ਪੂਰੀ?
ਸ਼ਾਂਤ ਰਹੀ ਜੀ।
ਆਮ ਪੰਚਾਇਤਾਂ ਦੀ ਬੋਲੀ ਸਾਰੀ ਨੇ ਕੰਮ ਨੇਪਰੇ ਚੜ੍ਹ ਕੇ ਜੀ, ਕੁਛ ਰਹਿੰਦੀ ਪਿੰਡਾਂ ਦੀ ਬੋਲੀ?
ਰਹਿੰਦੀ ਹੈ ਜੀ, ਕੁਛ ਰਹਿੰਦੀ ਜੀ।
ਪਿਛਲੇ ਸਾਲ ਨਾਲੋਂ ਸਾਰੀ ਇੰਪਰੂਵਮੈਂਟ ਹੋਈ ਜੀ?
ਵੱਧ ਰਹੀ ਹੈ ਜੀ।
ਕਿੰਨੇ ਪਰਸੈਂਟ ਵਧੀ ਗਈ ਜੀ ਬੋਲੀ ਪਿਛਲੇ ਸਾਲ?
ਤਕਰੀਬਨ ਵੀਹ ਪਰਸੈਂਟ ਵਾਧਾ ਹੈਗਾ ਜੀ।
ਵੀਹ ਪਰਸੈਂਟ ਹਰੇਕ ਬੋਲੀ।
ਹਾਂਜੀ।
ਆ ਕੇ।